ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਪੰਜਵਾਂ। ਗੁਰੂ ਪਿਆਰਿਓ, ਰਾਗ ਜੈਤਸਰੀ ਮਹੱਲਾ ਪੰਜਵਾਂ ਦਾ ਭਾਵ ਕਿ ਜੈਤਸਰੀ ਰਾਗ ਦਾ ਨਾਮ ਹੈ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਰੱਬੀ ਬਚਨ ਬੋਲ ਜੋ ਹੈ, ਸੁਣਨਾ ਕਰੋ। ਚਾਤ੍ਰਿਕ ਚਿਤਵਤ ਬਰਸਤ ਮੇਹ। ਚਾਤ੍ਰਿਕ ਪੰਛੀ ਹੈ ਜਿਹਨੂੰ ਬਬੀਹਾ ਆਖਿਆ ਜਾਂਦਾ ਹੈ। ਇਹ ਹਰ ਵੇਲੇ ਚਾਹੁੰਦਾ ਹੈ ਕਿ ਮੀਂਹ ਪੈਂਦਾ ਰਹੇ। The rain bird longs for the rain to fall. ਤੇ ਇਸ ਕਰਕੇ ਮੀਂਹ ਪੈਣ ਡਿੱਗਣ ਦੇ ਨਾਲ ਇਹਦੀ ਖੁਸ਼ੀ ਹੈ। ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਸੋ ਹੇ ਕਿਰਪਾ ਦੇ ਸਮੁੰਦਰ ਸਾਗਰ ਪ੍ਰਭੂ ਜੀਓ, ਸੋ ਮੈਂ ਵੀ ਇਹ ਚਾਹੁੰਦਾ, ਮਨ ਵਿੱਚ ਚਿਤਵਦਾ ਰਹਿੰਦਾ, ਮੇਰੇ ਉੱਤੇ ਤੂੰ ਤਰਸ ਕਰ ਤੇ ਮੈਨੂੰ ਆਪਣੀ ਪਿਆਰ ਪ੍ਰੇਮਾ ਭਗਤੀ ਦੀ ਲਗਨ ਜਿਹੜੀ ਹੈ ਉਹ ਬਖਸ਼ਣਾ ਕਰ। ਜਿਵੇਂ ਚਾਤ੍ਰਿਕ ਬਬੀਹਾ ਚਾਹੁੰਦਾ ਹੈ ਸੋ ਮੀਂਹ ਪੈਂਦਾ ਰਹੇ, ਮੈਂ ਵੀ ਚਾਹੁੰਦਾ ਕਿ ਤੇਰੀ ਪ੍ਰੇਮਾ ਭਗਤੀ ਦੀ ਪਿਆਰ ਦੀ ਜਿਹੜੀ ਲਗਨ ਹੈ ਉਹ ਮੇਰੇ ਮਨ ਵਿੱਚ ਬਣੀ ਰਹੇ। ਰਹਾਉ ਜਾਂ ਟਿਕਾਉ ਮਨ ਦੀ ਸ਼ਾਂਤੀ ਨਾਲ ਜਿਹੜਾ ਉਹ ਬਣਿਆ ਰਹੇ। ਅਨਕ ਸੂਰ ਚਕਵੀ ਨੀ ਚਾਹਤ ਪੂਰਨ ਭੇ ਕੋ ਦੇ। ਸੋ ਚਕਵੀ ਇਹ ਵੀ ਪੰਛੀ ਹੈ, ਅਨੇਕਾਂ ਸੁੱਖ ਨਹੀਂ ਇਹ ਮੰਗਦੀ, ਇਹ ਕੇਵਲ ਤੇ ਕੇਵਲ ਸੂਰਜ ਨੂੰ ਵੇਖਣਾ ਜਿਹੜਾ ਇਹ ਉਹਦੇ ਵਿੱਚ ਇਹਦੀ ਖੁਸ਼ੀ ਹੈ। ਇਹ ਸੂਰਜ ਚਾਹੁੰਦੀ ਹੈ ਹਰ ਵੇਲੇ ਨਿਕਲਿਆ ਰਹੇ। ਆਨ ਉਪਾਵਨ ਜੀਵਤ ਮੀਨਾ ਬਿਨ ਜਲ ਮਰਨਾ ਤੇ। ਜਿਵੇਂ ਪਾਣੀ ਤੋਂ ਬਿਨਾਂ ਹੋਰ ਕਈ ਉਪਾਵਾਂ ਨਾਲ ਮੱਛੀ ਜਿਉਂਦਾ ਨਹੀਂ ਰਹਿ ਸਕਦੀ, ਪਾਣੀ ਤੋਂ ਬਿਨਾਂ ਉਹਦੀ ਮੌਤ ਹੈ। ਹਮ ਅਨਾਥ ਨਾਥ ਸ਼ਰਨੀ ਆਪਣੀ ਕਿਰਪਾ ਕਰੇ। ਅਸੀਂ ਅਨਾਥ ਹਾਂ, ਸਾਨੂੰ ਨਾ ਅਨਾਥਾਂ ਨੂੰ ਹੇ ਨਾਥ ਆਪਣੀ ਸ਼ਰਨ ਵਿੱਚ ਰੱਖ ਕੇ ਤੇ ਕਿਰਪਾ ਮਿਹਰ ਕਰ। ਚਰਨ ਕਮਲ ਨਾਨਕ ਅਰਾਧੇ ਤਿਸ ਬਿਨ ਨਾਰ ਨਾ ਕੇ। ਤੇਰਾ ਦਾਸ ਨਾਨਕ ਹੇ ਪਰਮਾਤਮਾ ਤੇਰੇ ਸੋਹਣੇ ਚਰਨਾਂ ਦੀ ਅਰਾਧਨਾ ਕਰਦਾ, ਯਾਦ ਕਰਦਾ ਤੇ ਧਿਆਨ ਧਰਦਾ ਹੈ। ਤੇ ਸਿਮਰਨ ਤੋਂ ਬਿਨਾਂ ਨਾਨਕ ਨੂੰ ਹੋਰ ਕੁਝ ਨਹੀਂ ਚਾਹੀਦਾ। ਜਿਵੇਂ ਪੰਛੀ ਚਾਤ੍ਰਿਕ ਬਬੀਹਾ ਤੇ ਚੱਕਵੀ ਪੰਛੀ ਜੋ ਹੈ, ਉਹ ਇੱਕ ਮੀਂਹ ਚਾਹੁੰਦਾ ਹੈ ਚਾਤ੍ਰਿਕ ਬਬੀਹਾ ਤੇ ਦੂਜਾ ਚੱਕਵੀ ਸੂਰਜ ਨੂੰ ਚਾਹੁੰਦੀ ਹੈ। ਇਸ ਲਈ ਧੰਨ ਗੁਰੂ ਅਰਜਨ ਦੇਵ ਕਹਿੰਦੇ ਕਿ ਅਸੀਂ ਤੇਰੇ ਨਾਮ ਨੂੰ ਚਾਹੁੰਦੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆ ਗਏ ਨੇ ਕਿ ਪਰਮਾਤਮਾ ਚਰਨ ਕਮਲਾਂ ਦਾ ਧਿਆਨ ਅਰਾਧਨਾ ਹੈ, ਸੋ ਉਸ ਤੋਂ ਬਿਨਾਂ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿ ਪਰਮਾਤਮਾ ਕਿਰਪਾ ਮਿਹਰ ਕਸੇ ਤਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।